ਜੇਕਰ ਕੋਈ ਤੁਹਾਨੂੰ ਫੋਨ ਦੇ ਉੱਪਰ ਗਾਲਾਂ ਕੱਢਦਾ, ਗਲਤ ਸ਼ਬਦਾਵਲੀ ਵਰਤਦਾ ਜਾਂ ਫਿਰ ਤੁਹਾਨੂੰ ਗਲਤ ਬੋਲਦਾ, ਤਾਂ ਤੁਸੀਂ ਘਰੇ ਬੈਠੇ ਉਹਦੇ ਤੇ ਐਕਸ਼ਨ ਲੈ ਸਕਦੇ ਹੋਗੇ। ਤਾਂ ਮੈਂ ਤੁਹਾਡੇ ਨਾਲ ਚਾਰ ਪੰਜ ਜ਼ਰੂਰੀ, ਬਹੁਤ ਹੀ ਜ਼ਰੂਰੀ ਨੰਬਰ ਸ਼ੇਅਰ ਕਰਨ ਲੱਗਾ, ਜਿਹੜਾ ਹਰ ਇੱਕ ਬੰਦੇ ਕੋਲੇ ਹੋਣੇ ਬਹੁਤ ਜ਼ਰੂਰੀ ਨੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚ ਸਕੇ। ਤਾਂ ਇਹ ਜਿਹੜੇ ਨੰਬਰ ਆ ਮੈਂ ਤੁਹਾਨੂੰ ਚਾਰ ਪੰਜ ਦੱਸਣ ਲੱਗਾਂਗਾ, ਤਾਂ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਨੇ ਤੇ ਹਰੇਕ ਕੋਲ ਇਹ ਨੰਬਰ ਆ ਜਿਹੜੇ ਹੋਣੇ ਚਾਹੀਦੇ ਆ। ਤਾਂ ਪਹਿਲਾ ਨੰਬਰ ਹੈਗਾ, ਜੇਕਰ ਕੋਈ ਦੁਕਾਨਦਾਰ ਤੁਹਾਡੇ ਨਾਲ ਗਲਤ ਕਰ ਰਿਹਾ ਹੈਗਾ, ਯਾਨੀ ਕਿ ਤੁਹਾਨੂੰ ਐਮ ਆਰ ਪੀ ਤੋਂ ਵੱਧ ਰੇਟ ਵੱਧ ਘੱਟ ਦੇ ਰਿਹਾ ਜਾਂ ਫਿਰ ਸਮਾਨ ਆ ਜਿਹੜਾ ਵੱਧ ਘੱਟ ਤੋਲ ਰਿਹਾ ਜਾਂ ਫਿਰ ਘਟੀਆ ਕੁਆਲਿਟੀ ਤੁਹਾਨੂੰ ਉਸ ਚੀਜ਼ ਦੀ ਦੇ ਰਿਹਾ, ਤਾਂ ਸਭ ਤੋਂ ਪਹਿਲਾ ਨੰਬਰ ਹੈਗਾ ਗਾ ਜਿਹੜਾ ਕਿ ਉੱਨੀ ਪੰਦਰਾਂ। ਤਾਂ ਇਸ ਦੇ ਉੱਤੇ ਤੁਸੀਂ ਫੋਨ ਲਾ ਕੇ ਉਸ ਦੀ ਸ਼ਿਕਾਇਤ ਕਰ ਸਕਦੇ ਹੋ। ਤਾਂ ਇਹ ਨੰਬਰ ਹੈਗਾ ਗਾ ਨੈਸ਼ਨਲ ਕੰਜ਼ਿਊਮਰ ਹੈਲਪਲਾਈਨ ਦਾ। ਤਾਂ ਇੱਥੇ ਤੁਸੀਂ ਫੋਨ ਲਾ ਕੇ ਉਸ ਦੁਕਾਨਦਾਰ ਦੀ ਰਿਪੋਰਟ ਕਰ ਸਕਦੇ ਹੋ, ਤਾਂ ਤੁਹਾਡਾ ਜਿਹੜਾ ਸੌ ਪਰਸੈਂਟ ਹੱਲ ਹੋਊਗਾ। ਤਾਂ ਅਗਲਾ ਨੰਬਰ ਹੈਗਾ ਗਾ, ਜੇ ਕੋਈ ਤੁਹਾਡੇ ਤੋਂ ਅਫਸਰ ਰਿਸ਼ਵਤ ਮੰਗਦਾ, ਕੋਈ ਵੀ ਕੰਮ ਕਰਵਾਉਣ ਦਾ ਕੁਛ ਵੀ ਤੁਹਾਡੇ ਤੋਂ ਪੈਸਾ ਮੰਗਦਾ ਗਾ, ਵੱਧ ਫੀਸ ਲੈ ਰਿਹਾ ਹੈਗਾ ਜਾਂ ਫਿਰ ਤੁਹਾਡੇ ਤੋਂ ਸਰਕਾਰੀ ਫੀਸ ਤੋਂ ਜ਼ਿਆਦਾ ਫੀਸ ਲੈ ਰਿਹਾ, ਤਾਂ ਰਿਸ਼ਵਤ ਸਿੱਧੇ ਸਿੱਧੇ ਤੌਰ ਤੇ ਤੁਹਾਡੇ ਤੋਂ ਲੈ ਰਿਹਾ, ਤਾਂ ਉਹਦਾ ਨੰਬਰ ਹੈਗਾ ਇੱਕ ਹਜ਼ਾਰ ਚੌਂਹਠ, ਯਾਨੀ ਕਿ ਦਸ ਚੌਂਹਠ। ਤਾਂ ਤੁਸੀਂ ਇਹਦੇ ਉੱਪਰ ਕਾਲ ਕਰਕੇ ਤੁਸੀਂ ਉਸ ਬੰਦੇ ਦੀ ਜਿਹੜੀ ਆ ਤੁਸੀਂ ਰਿਪੋਰਟ ਕਰ ਸਕਦੇ ਹੋ। ਤਾਂ ਅਗਲਾ ਨੰਬਰ ਹੈਗਾ ਗਾ, ਜੇਕਰ ਕੋਈ ਰਸਤੇ ਦੇ ਵਿੱਚ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ, ਤਾਂ ਉਹਨੂੰ ਕੋਈ ਸਾਂਭ ਸੰਭਾਲ ਨਹੀਂ ਕਰ ਰਿਹਾ ਜਾਂ ਫਿਰ ਉਹਦੀ ਗਲਤ ਜਿਹੜੀ ਦਸ਼ਾ ਹੋ ਰਹੀ ਆ, ਤਾਂ ਤੁਸੀਂ ਇੱਕ ਨੰਬਰ ਹੋਰ ਆ ਜਿਹਦਾ ਹੈਗਾ ਗਾ ਇੱਕ ਹਜ਼ਾਰ ਤਿਹੱਤਰ, ਯਾਨੀ ਕਿ ਦਸ ਤਿਹੱਤਰ। ਤਾਂ ਇਹ ਹੈਗਾ ਰੋਡ ਐਕਸੀਡੈਂਟ ਐਮਰਜੈਂਸੀ ਸਰਵਿਸ। ਤਾਂ ਇਹ ਉਹਨਾਂ ਦਾ ਨੰਬਰ ਆ। ਤਾਂ ਹੋ ਸਕਦਾ ਕਿ ਤੁਹਾਡੀ ਜਿਹੜੀ ਆ ਥੋੜ੍ਹੀ ਜਿਹੀ ਜਿਹੜੀ ਚੁਸਤੀ ਫੁਰਤੀ ਦੇ ਨਾਲ ਇੱਕ ਕਾਲ ਦੇ ਨਾਲ ਕਿਸੇ ਦੀ ਆ ਜਿਹੜੀ ਜਾਨ ਬਚ ਸਕੇ। ਤਾਂ ਜੇਕਰ ਤੁਹਾਨੂੰ ਕੋਈ ਫੋਨ ਦੇ ਉੱਪਰ ਗਲਤ ਬੋਲ ਰਿਹਾ ਬੰਦਾ, ਕੋਈ ਗਲਤ ਸ਼ਬਦਾਵਲੀ ਵਰਤ ਰਿਹਾ, ਗਾਲਾਂ ਕੱਢ ਰਿਹਾ ਹੈਗਾ, ਤਾਂ ਤੁਹਾਨੂੰ ਕੁਝ ਸਮਝ ਨਹੀਂ ਆ ਰਿਹਾ, ਤਾਂ ਚੁੱਪ ਕਰਕੇ ਤੁਸੀਂ ਉੱਨੀ ਤੀਹ ਯਾਨੀ ਕਿ ਇੱਕ ਨੌ ਤਿੰਨ ਜ਼ੀਰੋ ਦੇ ਉੱਤੇ ਜਿਹੜਾ ਤੁਸੀਂ ਕਾਲ ਕਰ ਦੇਣਾ ਗਾ, ਤਾਂ ਤੁਹਾਡੀ ਪੂਰੀ ਸੁਣਵਾਈ ਹੋਣੀ ਹੈਗੀ। ਤਾਂ ਇਹ ਹੈਲਪਲਾਈਨ ਨੰਬਰ ਹੈਗਾ ਸਾਈਬਰ ਕ੍ਰਾਈਮ ਦਾ। ਤਾਂ ਸਾਈਬਰ ਕ੍ਰਾਈਮ ਵਾਲਿਆਂ ਦਾ ਇਹ ਨੰਬਰ ਆ, ਤਾਂ ਤੁਸੀਂ ਇੱਥੇ ਸਾਈਬਰ ਰਿਪੋਰਟ ਆ ਜਿਹੜੀ ਤੁਸੀਂ ਕਰ ਸਕਦੇ ਹੋ। ਮੈਂ ਤੁਹਾਡੇ ਨਾਲ ਦੇਖੋ ਕਿੰਨੇ ਤਿੰਨ ਚਾਰ ਜਿਹੜੇ ਨੰਬਰ ਸ਼ੇਅਰ ਕੀਤੇ, ਮੈਂ ਦੁਬਾਰਾ ਵੀ ਇਹ ਨੰਬਰ ਆ ਜਿਹੜੇ ਤੁਹਾਨੂੰ ਬੋਲ ਦਿੰਦਾ ਗਾ। ਤਾਂ ਪਹਿਲਾ ਨੰਬਰ ਹੈਗਾ ਉੱਨੀ ਪੰਦਰਾਂ। ਜੇਕਰ ਤੁਹਾਡੇ ਨਾਲ ਕੋਈ ਧੋਖਾਧੜੀ ਕਰ ਰਿਹਾ ਦੁਕਾਨਦਾਰ ਜਾਂ ਫਿਰ ਕੋਈ ਗਲਤ ਕਰ ਰਿਹਾ ਹੈਗਾ, ਤਾਂ ਤੁਹਾਡਾ ਸਮਾਨ ਵੱਧ ਘੱਟ ਤੋਲ ਰਿਹਾ, ਤਾਂ ਤੁਸੀਂ ਉਹਦੇ ਕੰਜ਼ਿਊਮਰ ਹੈਲਪਲਾਈਨ ਦੇ ਉੱਤੇ ਜਿਹੜਾ ਤੁਸੀਂ ਕਾਲ ਕਰ ਸਕਦੇ ਹੋ। ਤਾਂ ਜੇਕਰ ਤੁਹਾਡੇ ਕੋਈ ਅਫਸਰ ਆ ਜਿਹੜਾ ਰਿਸ਼ਵਤ ਲੈ ਰਿਹਾ, ਤਾਂ ਇੱਕ ਹਜ਼ਾਰ ਚੌਂਹਠ ਦੇ ਉੱਤੇ ਤੁਸੀਂ ਕਾਲ ਕਰਕੇ ਤਾਂ ਉਹਦੀ ਜਿਹੜੀ ਆ ਸ਼ਿਕਾਇਤ ਕਰ ਸਕਦੇ ਹੋਗੇ। ਤਾਂ ਅਗਲਾ ਨੰਬਰ ਇੱਕ ਹੋਰ ਹੈਗਾ, ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਰੋਡ ਐਕਸੀਡੈਂਟ ਦੇ ਵਿੱਚ ਕੰਮ ਆਊਗਾ, ਤਾਂ ਦਸ ਤਿਹੱਤਰ। ਤਾਂ ਤੁਸੀਂ ਇਹਦੇ ਉੱਤੇ ਫੋਨ ਲਾ ਕੇ ਐਮਰਜੈਂਸੀ ਰੋਡ ਵਾਲਿਆਂ ਨੂੰ ਦੱਸ ਸਕਦੇ ਹੋ ਕਿ ਇੱਥੇ ਜਿਹੜਾ ਐਕਸੀਡੈਂਟ ਹੋ ਗਿਆ। ਤਾਂ ਜਿਹੜਾ ਮੈਂ ਤੁਹਾਨੂੰ ਇੱਕ ਹਜ਼ਾਰ ਚੌਂਹਠ ਉਹ ਐਮਰ ਐਂਟੀ ਕਰਪਸ਼ਨ ਜਿਹੜਾ ਹੈਲਪਲਾਈਨ ਨੰਬਰ ਹੈਗਾ, ਤਾਂ ਉਹਦੇ ਤੇ ਜਾ ਕੇ ਤੁਸੀਂ ਉਹ ਕਰ ਸਕਦੇ ਹੋ। ਤਾਂ ਇਹ ਨੰਬਰ ਆ ਜਿਹੜਾ ਤੁਸੀਂ ਸੇਵ ਕਰਕੇ ਰੱਖੋ ਆਪਣੇ ਫੋਨ ਦੇ ਵਿੱਚ, ਰੋਜ਼ ਦੀ ਜ਼ਿੰਦਗੀ ਦੇ ਵਿੱਚ ਤੁਹਾਡੇ ਕੰਮ ਆਉਣ ਵਾਲੇ ਨੰਬਰ ਹੈਗੇ ਆ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਵੀ ਕਰ ਦਿਓ ਤੇ ਪੇਜ ਨੂੰ ਫੋਲੋ ਵੀ ਕਰ ਲਿਓ, ਕਿਉਂਕਿ ਮੈਂ ਇੱਦਾਂ ਦੀਆਂ ਜਾਣਕਾਰੀਆਂ ਹਰ ਰੋਜ਼ ਲੈ ਕੇ ਆਉਂਦਾ ਰਹਿਣਾ। ਤਾਂ ਇਹ ਬਹੁਤ ਹੀ ਜ਼ਰੂਰੀ ਤੇ ਜਾਣਕਾਰੀ ਹੈਗੀ, ਤਾਂ ਤੁਸੀਂ ਸਾਰਿਆਂ ਨਾਲ ਸ਼ੇਅਰ ਵੀ ਕਰਨੀ ਆ। ਤੇ ਇੱਕ ਵਾਰ ਜੇਕਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਲੋੜ ਪਈ ਤਾਂ ਇਹਨੂੰ ਟਰਾਈ ਜ਼ਰੂਰ ਕਰਨਾ, ਤੇ ਇਹ ਸਾਰੇ ਨੰਬਰ ਤੁਸੀਂ ਆਪਣੇ ਫੋਨ ਦੇ ਵਿੱਚ ਸੇਵ ਕਰਕੇ ਜ਼ਰੂਰ ਰੱਖਣੇ ਆ।